ਮਹਿਲਾ ਪੁਲਿਸ ਮਹਿਲਾ ਜਿਹੜੀ ਕਿ ਉਹ ਵੀ ਥਾਣੇ ਵਿੱਚ ਮਹਿਲਾ ਲੱਗੀ ਹੋਈ ਹੈ ਪੁਲਿਸ ਮਲਾਜਮਾ ਉਹਨੇ ਜਿਹੜਾ આરોਪ ਲਾਇਆ ਉਹਨੇ ਦੱਸਿਆ ਕਿ ਥਾਣੇਦਾਰ ਨੇ ਕਰਤੂਤ ਕੀਤੀ ਹੈ ਘਟਿਆ ਤੇ ਉਹਦੀ 3 ਸਾਲਾਂ ਦੀ ਬੱਚੀ ਨਾਲ ਪਹਿਲਾਂ ਕਹਿੰਦੇ ਉਹਦਾ ਆਉਣਾ ਜਾਣਾ ਸੀ ਹਰਕਤਾ ਕਰਦਾ ਰਿਹਾ ਬਾਅਦ ਦੇ ਵਿੱਚ ਡਿਜੀਟਲ ਉਹਨੂੰ ਰੇਪ ਕਹਿੰਦੇ ਆ ਸਿੱਧਾ ਹੁਣ ਕੀ ਦੱਸੇ ਤੁਹਾਨੂੰ ਉਹਦੇ ਨਾਲ ਆ ਰੇਪ ਕੀਤਾ ਮਾਤਾ ਨੂੰ ਅੱਜ ਤਨ ਚਾਰ ਖਬਰਾਂ ਜਿਹੜੀਆਂ ਪੁਲਿਸ ਦੇ ਨਾਲ ਸੰਬੰਧਿਤ ਨੇ ਉਹ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਕਿ ਤੁਸੀਂ ਆਖੋਗੇ ਕਿ ਇਸ ਧਰਤੀ ਦੇ ਉੱਪਰ ਫਿਰ ਉਹ ਰਾਕਸ ਜੰਮ ਪਏ ਉਹ ਹੀ ਕੌਡੇ ਰਾਕਸ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਿਹੜਾ ਕਡਾਹਿਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਤਲਿਆ ਸੀ ਅੱਜ ਉਹ ਰਾਕਸ ਪੈਦਾ ਹੋ ਗਏ ਜ਼ਾਲਮ ਬੁੱੱਛੜ ਤਾਂ ਪੈਦਾ ਹੋਏ ਆ ਤੁਹਾਨੂੰ ਪਤਾ ਕਿ ਬੁੱੱਛੜ ਕੇ ਪੀਸ ਗੱਲਾ ਉਸ ਤੋਂ ਬਾਅਦ ਹੁਣ ਰਾਕਸ ਪੈਦਾ ਅੱਜ ਦੇ ਨਹੀਂ ਹੋਏ ਵੇਖ ਸਕਦਾ ਇਹ ਬੇਸਕ ਪਹਿਲਾਂ ਦੇ ਰਾਖਸ ਪੈਦਾ ਹੋਏ ਆ ਪਰ ਉਹ ਰਾਖਸ ਜਿਹੜਾ ਇੱਕ ਸਮਾਂ ਲੰਘ ਗਿਆ ਸੀ ਰਾਖਸ਼ਾਂ ਦਾ ਤੇ ਹੁਣ ਦੁਬਾਰੇ ਜੰਮ ਪਿਆ ਇਹ ਪੁਲਸ ਦੇ ਨਾਲ ਜੁੜਿਆ ਹੋਇਆ ਮਾਵਲਾ ਤੁਸੀਂ ਜਿਹੜਾ ਬੇਹੱਦ ਜਿਹੜੇ ਤੁਸੀਂ ਕਹਿੰਦੇ ਸਾਡੀ ਰਾਖੀ ਕਰਦੀ ਆ ਪੁਲਸਾ ਤੇ ਤੁਹਾਡੇ ਰੌਂਗਟੇ ਖੜੇ ਨਾ ਹੋਏ ਤਾਂ ਤੁਸੀਂ ਸ਼ਰਮਸ਼ਾਰ ਕਰਨ ਵਾਲੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਆ ਪੁਲਸ ਦੇ ਦਰਿੰਦਿਆਂ ਦੀ ਹੱਦਾ ਪਾਰ ਕਰ ਦਿੱਤੀ ਇਸ ਤੋਂ ਉੱਪਰ ਕੁਝ ਨਹੀਂ ਰਹਿ ਗਿਆ ਇਸ ਤੋਂ ਉਪਰ ਕੁਝ ਨਹੀਂ ਰਹਿ ਗਿਆ ਜੇ ਤੁਸੀਂ ਸੋਚੋ ਮੈਂ ਤੁਹਾਨੂੰ ਘਟਨਾ ਸੁਣਾਉਣਾ ਉਹ ਘਟਨਾ ਤਾਂ ਮੈਂ ਜ਼ਿਕਰ ਕਰਦਾਗਾ ਬਾਅਦ ਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਇੱਕ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਪਹਿਲਾਂ ਤੁਹਾਨੂੰ ਉਹ ਦੱਸ ਦੇਵਾਂ ਉਹ ਘਟਨਾ ਤੇ ਜ਼ਿਕਰ ਕਰਦੇ ਆ ਬੜੀ ਸ਼ਰਮਨਾਕ ਕਰਤੂਤ ਕੀਤੀ ਆ ਇੱਕ ਪੁਲਿਸ ਅਫਸਰ ਨੇ ਥਾਣੇਦਾਰ ਨੇ ਤੇ ਉਹ ਮੈਂ ਤੁਹਾਨੂੰ ਬਸਤਾਰ ਦੇ ਨਾਲ ਦੱਸਦਾ ਕੀ ਕੁਝ ਹੋਇਆ ਉਹ ਤਾਂ ਪਹਿਲਾਂ ਮੈਂ ਤੁਹਾਨੂੰ ਕੱਲ ਜਿਹੜੀਆਂ ਤਿੰਨ ਖਬਰਾਂ ਦੱਸੀਆਂ ਸੀ ਕਿ ਬਟਾਲਾ ਦੇ ਵਿੱਚ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਉਹ ਪੱਤਰਕਾਰ ਕੁੱਟਿਆਗਾ ਕਿਸ ਤਰ੍ਹਾਂ ਕੁੱਟਿਆ ਠੋਡੇ ਮਾਰ-ਮਾਰ ਕੇ ਲੱਤਾਂ ਮਾਰ-ਮਾਰ ਕੇ ਚਿੱਕੜ ਦੇ ਵਿੱਚ ਸੁੱਟਿਆਗਾ ਉਹ ਜਿਹੜੇ ਥਾਣੇਦਾਰ ਸੀ ਕਿੱਥੋਂ ਦੇ ਸੀ ਉਹ ਬਠਿੰਡੇ ਦੇ ਦੂਸਰਾ ਮਾਨਸਾ ਦੇ ਨਾਲ ਮਾਮਲਾ ਜੁੜਿਆ ਸਰਦੂਲਗੜ੍ਹ ਦੇ ਵਿੱਚ ਆ ਬਿਕਰਮ ਸਿੰਘ ਆ ਕੋਈ ਥਾਣੇਦਾਰ ਆ ਤੇ ਇੱਕ ਹੌਲਦਾਰ ਆ ਉਸ ਨੇ ਇੱਕ ਨੌਜਵਾਨ ਦੇ ਬਾਹਾਂ ਤੱਕ ਤੋੜ ਦਿੱਤੀਆਂ ਹਾਈ ਕੋਰਟ ਦੇ ਦਾਖਲ ਤੋਂ ਬਾਅਦ ਉਹਦੇ ਉੱਤੇ ਮਾਵਲਾ ਜਿਹੜਾ ਐਸਐਸਪੀ ਨੇ ਦਰਜ ਕੀਤਾ ਪਹਿਲਾਂ ਨਹੀਂ ਕੀਤਾ ਕਿਉਂਕਿ ਉਹਨਾਂ ਦੇ ਕਮਾਊ ਪੁੱਤ ਨੇ ਉਹ ਤੀਸਰਾ ਜਿਹੜਾ ਜਸਪਾਲ ਸਿੰਘ ਸ਼ਰਮਾ ਦਾ ਕੋਈ ਜਸਬਾਦ ਸਿੰਘ ਨਿਕਲ ਕੇ ਸ਼ਰਮਾ ਪਟਿਆਲੇ ਦਾ ਉਹਨੇ ਨੌਜਵਾਨ ਤੇ ਕਰੰਟ ਲਾ ਲਾ ਕੇ ਜਿਹੜਾ ਕਿ ਬੇਹੋਸ਼ ਕਰ ਦਿੱਤਾ ਉਹਦੇ ਉੱਤੇ ਵੀ ਜਿਹੜਾ ਦੋ ਪੁਲਿਸ ਮੁਲਾਜ਼ਮਾ ਉੱਪਰ ਹੋਰ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਤੇ ਪਰਚੇ ਵੀ ਦਰਜ ਕੀਤੇ ਗਏ ਤਿੰਨੇ ਚਾਰ ਚਾਰੇ ਜਗ੍ਹਾ ਥਾਂ ਤੇ ਪਟਿਆਲਾ ਹੋ ਗਿਆ ਬਟਾਲਾ ਹੋ ਗਿਆ ਮਾਨਸਾ ਹੋ ਗਿਆ ਤੇ ਦੂਸਰੀ ਵੱਡੀ ਖਬਰ ਤੇ ਜਿਹੜੀ ਦਿਲ ਨੂੰ ਝੰਜੋੜ ਦੇਣ ਵਾਲੀ ਆ ਉਹ ਤੁਹਾਨੂੰ ਮੈਂ ਹੁਣ ਸੁਣਾਉਣ ਲੱਗਿਆ ਤੁਸੀਂ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਇਹ ਗੱਲ ਕਰਦੇ ਆਂ ਇੰਡੀਆ ਦੀ ਇਹ ਗੱਲ ਕਰਦੇ ਆਂ ਆਪਾਂ ਭਾਰਤ ਦੇਸ਼ ਦੀ ਭਾਰਤ ਦੇਸ਼ ਦੇ ਵਿੱਚ ਰਾਜਧਾਨੀ ਆਉਂਦੀ ਆ ਦਿੱਲੀ ਦਿੱਲੀ ਦੇ ਵਿੱਚ ਇੱਕ ਪੁਲਿਸ ਆਫਸਰ ਇੱਕ ਥਾਣੇਦਾਰ ਨੇ ਇੱਕ 3 ਸਾਲਾਂ ਦੀ ਬੱਚੀ ਦੇ ਨਾਲ ਡੀਟੇਲ ਰੇਪ ਕੀਤਾਗਾ ਬਲਾਤਕਾਰ ਕੀਤਾ ਇੱਕ ਥਾਣੇਦਾਰ ਨੇ 3 ਸਾਲਾਂ ਦੀ ਬੱਚੀ ਦੇ ਨਾਲ ਇਹ ਕੌਣ ਕਹਿ ਰਿਹਾ ਕਿਹਦੇ ਨਾਲ ਕੀਤਾ ਇਹ ਵੀ ਸੁਣ ਕੇ ਤੁਸੀਂ ਹੋਰ ਅੱਗੇ ਹੈਰਾਨ ਹੋਵੋਗੇ ਇੱਕ ਮਹਿਲਾ ਪੁਲਿਸ ਮਹਿਲਾ ਜਿਹੜੇ ਕਿ ਉਹ ਵੀ ਥਾਣੇ ਵਿੱਚ ਮਹਿਲਾ ਲੱਗੀ ਹੋਈ ਹੈ ਪੁਲਿਸ ਮਲਾਜਮਾ ਉਹਨੇ ਜਿਹੜਾ આરોਪ ਲਾਇਆ ਉਹਨੇ ਦੱਸਿਆ ਕਿ ਥਾਣੇਦਾਰ ਨੇ ਕਰਤੂਤ ਕੀਤੀ ਹੈ ਘਟਿਆ ਤੇ ਉਹਦੀ 3 ਸਾਲਾਂ ਦੀ ਬੱਚੀ ਨਾਲ ਪਹਿਲਾਂ ਕਹਿੰਦੇ ਉਹਦਾ ਆਉਣਾ ਜਾਣਾ ਸੀ ਹਰਕਤਾ ਕਰਦਾ ਰਿਹਾ ਬਾਅਦ ਦੇ ਵਿੱਚ ਡਿਜੀਟਲ ਉਹਨੂੰ ਰੇਪ ਕਹਿੰਦੇ ਆ ਸਿੱਧਾ ਹੁਣ ਕੀ ਦੱਸੇ ਤੁਹਾਨੂੰ ਉਹਦੇ ਨਾਲ ਆ ਰੇਪ ਕੀਤਾ ਉਸ ਜ਼ਾਲਮ ਬੱਚੜ ਅਫਸਰ ਨੇ ਇੱਕ ਘਟਨਾ ਕੀ ਜਿਹੜੇ ਗੋਬਿੰਦਪੁਰਾ ਜਿਹੜਾ ਉੱਥੇ ਇਲਾਕਾ ਹੈਗਾ ਉਹਦੇ ਵਿੱਚ ਵਾਪਰੀ ਆ ਉਸ ਮਹਿਲਾ ਮਲਾਜਮ ਨੇ ਜਿਹੜਾ ਉਹ ਕੋਤਥਾਣਾ ਜਿਹੜਾ ਆਨੰਦਗ੍ਰਾਮ ਥਾਣਾ ਦੇ ਵਿੱਚ ਜਿਹੜੀ ਆਪਣੀ ਸ਼ਿਕਾਇਤ ਜਿਹੜੀ ਦਰਜ ਕਰਵਾ ਦਿੱਤੀ ਆ ਕਿ ਉਹਨੇ ਬੱਚੀ ਦੇ ਨਾਲ ਥਾਣੇਦਾਰ ਨੇ ਰੇਪ ਕੀਤਾ ਤੇ ਸੌਨ ਮਿਸਰਾ ਨੇ ਉੱਤੇ ਜਿਹੜਾ ਇਹ ਉਹਦੇ ਉੱਪਰ ਮਾਮਲਾ ਜਿਹੜਾ ਦਰਜ ਕਰ ਲਿਆ ਪਰਚਾ ਦਰਜ ਕਰ ਲਿਆ ਤੇ ਇਹਦੀ ਪੜਤਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਆ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਜਾਵਾਂ ਇਹਦੀ ਆਧਾਰ ਦੱਸ ਦੇਵਾਂ ਕਿ ਪਹਿਲੀ ਘਟਨਾ ਨਹੀਂ ਜਿਹੜਾ ਸਾਡੀਆਂ ਧੀਆ ਭੈੜਾ ਦੇ ਨਾਲ ਬਲਾਤਕਾਰ ਨਹੀਂ ਹੋਇਆ ਇਹ 1984 ਦੇ ਵਿੱਚ ਨਵੰਬਰ 1 ਨਵੰਬਰ ਤੋਂ 3 ਨਵੰਬਰ ਤੱਕ ਜਿਹੜਾ ਕਤਲੇਆਮ ਕੀਤਾ ਗਿਆ ਸਿੱਖਾਂ ਦਾ ਉਥੇ ਸਿੱਖਾਂ ਦੇ ਜਿਹੜੇ ਪੈਰ ਗਲਾਂ ਦੇ ਵਿੱਚ ਪਾਪ ਪਾ ਕੇ ਧੀ ਦਾ ਪਿਓ ਦੇ ਨਾਲ ਸੰਬੰਧ ਕਰਾਇਆ ਗਿਆ ਤੇ ਸਾਹਮਣੇ ਜਿਹੜਾ ਕਿ ਪੁੱਤਰ ਦੇ ਸਾਹਮਣੇ ਉਹਨਾਂ ਦੇ ਬਾਵਾ ਦੇ ਭੈਣਾਂ ਦੇ ਗੁਪਤ ਅੰਗਾਂ ਦੇ ਵਿੱਚ ਮੇਤਿਆ ਪਾਜੀਆਂ ਗਈਆਂ ਤੇ ਉਹਨਾਂ ਦੇ ਨਾਸਿਰਿਕ ਸਮੱਧ ਬਣਾਏ ਗਏ ਝਾਲਮਾ ਵੱਲੋਂ ਅਨੇਕਾਂ ਬਲਾਤਕਾਰ ਕੀਤੇ ਆ ਇਹ 1990-99 ਦਾ ਹੱਕੇ ਵਿੱਚ ਵੀ ਹੋਇਆ ਕਿ ਮੈਂ ਪਹਿਲਾ ਇਹ ਜਿਹੜੀ ਅੱਜ ਤੋਂ ਕਰੀਬਾ ਤਣ ਚਾਰ ਮਹੀਨੇ ਪਹਿਲਾਂ ਖਬਰ ਨਾਸਰ ਕੀਤੀ ਸੀ ਕਿ ਭਾਈ ਆਕ ਉਸ ਕੀਤਾ 1990-99 ਦਾ ਹੱਕੇ ਦੇ ਵਿੱਚ ਤੇ ਹੁਣ ਤੁਸੀਂ ਵੇਖਿਓ ਆ ਆ ਪਿਛਲੇ ਦਿਨ ਜਿਹੜਾ ਕਿ ਪੰਜ ਜਿਹੜਾ ਦੋਸਿਆਂ ਨੂੰ ਉਮਰ ਕੈਦ ਹੋਈਆ 17.5 ਲੱਖ ਰੁਪਏ ਜੁਰਮਾਨਾ ਹੋਇਆ ਇੱਕ ਦੀ ਉਮਰ 61 ਸਾਲਾ ਇੱਕ ਐਸਆਈ ਐਸਆਈ ਦੀ ਉਮਰ 58 ਸਾਲ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਸੱਤ ਨੌਜਵਾਨ ਮਾਰੇ ਸੀ ਤੇ ਮੈਂ ਉਹਦੇ ਵਿੱਚ ਇਹ ਕਿਹਾ ਸੀ ਵੀਡੀਓ ਦੇ ਵਿੱਚ ਕਿ ਇਹਨਾਂ ਨੇ ਬਲਾਤਕਾਰ ਕੀਤੇ ਆ ਤੇ ਇਹਨਾਂ ਨੇ ਜਿਹੜਾ ਕਿ ਲੜਕੀਆਂ ਦੇ ਨਾਲ ਸੋਹਣੀਆਂ ਕੁੜੀਆਂ ਨੂੰ ਦੇਖ ਕੇ ਜਿਹੜਾ ਆਪਣੇ ਘਰਾਂ ਦੇ ਵਿੱਚ ਵਸਾਇਆਗਾ ਤੇ ਕਈਆਂ ਦੇ ਜਿਹੜਿਆ ਮਿਰਚਾਂ ਲੱਗੀਆਂ ਅੱਗ ਲੱਗ ਗਈ ਭੰਬੜ ਬਲ ਗਿਆ ਕਹਿੰਦੇ ਸਾਡੇ ਪਿਓ ਵੀ ਕਹਿੰਦੇ ਪੁਲਿਸ ਦੇ ਵਿੱਚ ਸੀ ਇਸ ਨੇ ਕੀਤਾ ਨਹੀਂ ਕਹਿੰਦੇ ਤੂੰ ਇਲਜ਼ਾਮ ਲਾ ਰਿਆਂ ਉਸ ਤੋਂ ਬਾਅਦ ਫਿਰ ਘਟਨਾ ਵਾਪਰੀ ਜਿਹੜਾ ਲੁਧਿਆਣੇ ਦੇ ਵਿੱਚ ਪੰਜਾਬ ਦੇ ਵਿੱਚ ਉਹ ਵੀ ਆਪਣੇ ਇੱਕ ਮਹਿਲਾ ਥਾਣੇਦਾਰ ਇੱਕ ਮਹਿਲਾ ਜਿਹੜੀ ਉਹ ਥਾਣੇਦਾਰ ਦੇ ਉੱਤੇ ਥਾਣੇ ਵਿੱਚ ਸੀ ਉਹਨੂੰ ਜਿਹੜਾ ਇੱਕ ਇਹ ਕਹਿ ਕੇ ਲੈ ਗਿਆ ਕਿ ਮੈਂ ਤੁਹਾਨੂੰ ਘਰ ਦਿਖਾ ਕੇ ਲਿਆਉਣਾ ਬੱਚਿਆਂ ਨਾਲ ਮਿਲ ਆ ਕੇ ਲਿਆਉਣਾ ਤੇ ਉਹਦੇ ਨਾਲ ਸੈਲਰ ਦੇ ਵਿੱਚ ਕੀ ਕੁਝ ਕੀਤਾ ਜਾਂ ਵਰਜਨਾ ਕੀਤਾ ਉਹ ਤਾਂ ਬਾਅਦ ਮਾਮਲਾ ਫੇਰ ਅੰਬਸਰਦਾ ਆਇਆ ਤੇ ਇਸ ਤੋਂ ਦਿੱਲੀ ਦੇ ਵਿੱਚ ਜਿਹੜਾ ਜੋ ਕੁਝ ਹੋਇਆ ਤੁਹਾਡੇ ਉਹ ਸਾਹਮਣੇ ਅੱਖਾਂ ਤੇ ਜਿਨ੍ਹਾਂ ਨੇ ਇਹ ਕੁਝ ਦੇਖਿਆ ਜਿਨ੍ਹਾਂ ਦੇ ਨਾਲ ਵਾਪਰਿਆ ਜਿਨ੍ਹਾਂ ਅਜੋ ਮਾਮਾ ਸਾਡੀਆਂ ਜਿਉਂਦੀਆਂ ਨੇ ਜਿਨ੍ਹਾਂ ਦੇ ਨਾਲ ਰੇਪ ਹੋਇਆ ਪਰ ਹੱਦ ਹੋ ਗਈ 3 ਸਾਲਾਂ ਦੀ ਬੱਚੀ ਦੇ ਨਾਲ ਇੱਕ ਜਿਹੜਾ ਰਾਖੀ ਕਰਦਾ ਜਿਹਨਾਂ ਕਹਿੰਦੇ ਕਾਨੂੰਨ ਦਾ ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਦੀਆਂ ਸਵਾਹ ਕਰਕੇ ਧੜੀਆਂ ਉਡਾਰੇ ਆ ਇਹ ਅਫਸਰ ਤੱਜੀਆਂ ਡਾ ਰਿਹਾ ਤੇ ਪੌਲਸ ਤੱਜੀਆਂ ਡਾ ਰਹੀ ਆ ਕਾਨੂੰਨ ਦੇ ਰਾਖੇ ਕਹੌਣ ਵਾਲੇ ਇੱਕ 3 ਸਾਲਾਂ ਬੱਚੀ ਦੇ ਨਾਲ ਰੇਵ ਕਰ ਦਿੱਤਾ ਹੁਣ ਹੈਰਾਨੀ ਤੁਹਾਨੂੰ ਇਹ ਹੋਏਗੀ ਕਿ ਇਹ ਹੋ ਨਹੀਂ ਸਕਦਾ ਪਰ ਇੱਕ ਘਟਨਾ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵਾਪਰ ਚੁੱਕੀਆਂ ਨੇ ਇਸ ਤੋਂ ਪਹਿਲਾਂ ਟੇਕੇਆਂ ਮਾਨਸਾ ਦੇ ਇੱਕ ਜਿਹੜੇ ਕਿ ਸੈਸ਼ਨ ਜੱਜ ਵੱਲੋਂ ਕੋਰਟ ਵੱਲੋਂ ਜਿਹੜਾ ਇੱਕ ਲੜਕੀ ਦੇ ਨਾਲ ਜਿਹੜਾ ਰੇਪ ਕੀਤਾ ਸੀ ਇੱਕ ਉਹਨੂੰ ਜਿਹੜਾ ਪਾਂਚੇ ਦੇ ਸਹਾਰੇ ਸੁਣਾਈ ਹੋਈ ਆ بڑے ਮਕਾਦਮੇ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਵਿੱਚ ਵਾਪਰੇ ਆ ਆ ਹੁਣ ਦਿੱਲੀ ਦੇ ਵਿੱਚ ਵਾਪਰ ਗਿਆ ਦਿੱਲੀ ਕੋਈ ਲੰਡਨ ਜਾਂ ਕੋਈ ਅਮਰੀਕਾ ਜਾਂ ਕਿਤੇ ਹੋਰ ਨਹੀਂ ਜਿੱਥੇ ਮਰਜ਼ੀ ਹੋਵੇ ਦਿੱਤੇ ਸਾਡਾ ਧੀਆਂ ਪੈਣਾ ਦਾ ਸਬੰਧ ਆ ਚਾਹ ਕਿਸੇ ਮਰਜ਼ੀ ਜਾਤੀ ਧਰਮ ਦੇ ਨਾਲ ਸਬੰਧ ਰੱਖਦੀ ਆ ਉਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਜਿੱਥੇ ਸਾਡਾ ਇਹ ਅੰਕ ਤੇ ਆਵਰੂ ਤੇ ਜਿਹੜਾ ਗੱਲ ਆਉਂਦੀ ਆ ਉੱਤੇ ਅਸੀਂ ਡਟ ਕੇ ਗੱਲ ਕਰਦੇ ਆ ਤੇ ਕਈਆਂ ਨੂੰ ਮਰਚਾ ਵਾਂਗੂ ਲੱਗਣ ਗਿਆ ਇਹ ਖਬਰਾਂ ਤੇ ਵੀ ਇਹ ਪੌਸ ਵਾਲਿਆਂ ਨੂੰ ਕਿਉਂ ਕਹਿ ਰਿਹਾ ਮੈਂ ਕੋਈ ਆਪਦੇ ਕੋਲ ਗੱਲਾਂ ਨਹੀਂ ਬਣਾ ਰਿਹਾ ਜਿਹੜੀਆਂ ਤੁਸੀਂ ਤੁਹਾਨੂੰ ਮੈਂ ਦੱਸ ਰਿਹਾ ਤੁਸੀਂ ਚੈਨਲਾਂ ਤੇ ਸਭ ਕੁਝ ਦੇਖ ਰਹੇ ਹੋ ਕਿ ਮਾਨਸਾ ਦੇ ਵਿੱਚ ਸਦੂਲਗੜ ਵਿੱਚ ਕੀ ਵਾਪਰੇ ਆ ਬਟਾਲਾ ਦੇ ਵਿੱਚ ਪੱਤਰਕਾਰ ਨਾਲ ਕੀ ਕੀਤਾ ਤੇ ਪਟਿਆਲੇ ਪਟਿਆਲੇ ਦੇ ਵਿੱਚ ਪਹਿਲਾ ਕਰਨਲ ਬਾਠ ਦੇ ਨਾਲ ਕੀ ਕੁਝ ਕੀਤਾ ਫਿਰ ਜਸਪ੍ਰੀਤ ਸਿੰਘ ਹਸੀਆਂ ਦੌ ਦੇ ਨਾਲ ਕੀ ਕੀਤਾ ਬਠਿੰਡੇ ਦੇ ਗੋਨਾਂ ਵਾਲੇ ਮੰਡੀ ਦੇ ਨਾਲ ਨਰਿੰਦਰਦੀਪ ਟੀਚਰ ਜਿਹੜਾ ਉਹਦੇ ਨਾਲ ਕੀ ਕੀਤਾ ਜਾਨੀ ਕਿ ਇੱਕ ਪੁਲਿਸ ਜਾਲ ਬਣ ਚੁੱਕੀ ਆ ਤੇ ਦੂਸਰੇ ਪਾਸੇ ਜਿਹੜਾ ਉਹ ਇਹ ਬੰਦੇ ਪੁਲਿਸ ਦੇ ਵਿੱਚ ਭਰਤੀ ਹੋ ਚੁੱਕੇ ਆ ਮੈਨੂੰ ਲੱਗਦਾ ਕੁਝ ਤਾਂ ਪੁਲਿਸ ਦੇ ਵਿੱਚ ਜਿਹੜਾ ਮੈਂਟਲ ਦੀ ਤਰ੍ਹਾਂ ਆ ਇਹਨਾਂ ਦੀ ਜਾਂਚ ਜੇ ਪੜਤਾਲ ਕੀਤੀ ਜਾਵੇ ਬਹੁਤੇ ਸਾਰੇ ਤਾਂ ਮੈਂਟਲ ਜਿਹੜਾ ਜੇਕਰ ਡਾਕਟਰਾਂ ਦੀ ਏ ਟੀਮ ਬਿਠਾਈ ਜਾਵੇ ਭਗਵਾਨਤਮਨ ਨੂੰ ਬੇਨਤੀ ਆ ਕਿ ਇਹਨਾਂ ਦਾ ਚੈੱਕਅਪ ਕਰਾਇਆ ਜਾਵੇ ਬਹੁਤੇ ਜਿਆਦੇ ਤਾਂ ਜਿਹੜੇ ਕਿ ਦਿਮਾਗੀ ਜਿਨ੍ਹਾਂ ਦੇ ਸਤਲਨ ਤੇ ਜਿਹੜਾ ਠੀਕ ਨਹੀਂ ਜਿਹੜੇ ਬਹੁਤੇ ਸਾਰੇ ਆ ਮਾਨਸਿਕ ਰੋਗੀ ਨਿਕਲਣਗੇ ਇਹ ਤੁਸੀਂ ਅੱਜ ਲਿਖ ਕੇ ਲੈ ਲਓ ਮੇਰੇ ਤੋਂ ਵੀਡੀਓ ਸਾਹਮਣੇ ਰੱਖ ਲਓ ਜੇਕਰ ਡਾਕਟਰੀ ਮੈਨਾ ਕਰਾਇਆ ਜਾਵੇ ਸਾਰੇ ਥਾਣਿਆਂ ਦਾ ਪੰਜਾਬ ਦੇਆਂ ਦਾ ਤੇ ਬਹੁਤੇ ਸਾਰੇ ਮਲਾਜਮਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੋਣਗੇ ਜਾਂ ਘਰਦਿਆਂ ਤੋਂ ਪਰੇਸ਼ਾਨ ਹੋਣਗੇ ਜਾਂ ਸਰਕਾਰ ਤੋਂ ਜਾਂ ਡਿਊਟੀ ਤੋਂ ਜਾਂ ਕਿਜ ਹੋਰ ਤੋਂ ਇਹ ਦਿਮਾਗੀ ਪਰੇਸ਼ਾਨ ਨੇ ਇਹ ਬੰਦੇ ਜਿਹੜੇ ਕੁਝ ਕਰ ਰਹੇ ਆ ਕਿਸ ਦੀਆਂ ਬਾਹਾਂ ਤੋੜ ਰਹੇ ਆ ਕਿਸੇ ਨੂੰ ਮਾਰ ਰਹੇ ਆ ਹੁਣ ਕਈ ਕਹਿਣਗੇ ਹੰਕਾਰੇ ਹੋਇਆ ਹੰਕਾਰ ਦਾ ਨਸ਼ਾ ਵੀ ਆ ਸ਼ਟਾਰਾਂ ਦਾ ਨਸ਼ਾ ਵੀ ਆ ਹਰਪੀਆਂ ਦਾ ਨਸ਼ਾ ਵੀ ਆ ਇਹ ਦੋਨੇ ਚੀਜ਼ਾਂ ਹੋ ਸਕਦੀਆਂ ਨੇ ਤੇ ਪਰ ਜਿਹੜਾ ਇਦੋਂ ਵੱਡ ਹੱਦ ਤੁਸੀਂ ਇਹ ਦੇਖ ਲਓ ਇਦੂ ਘਟਿਆ ਹਰਕਤ ਕੀ ਹੋਊ ਇੱਕ ਥਾਣੇਦਾਰ ਉਸੇ ਮਹਿਲਾ ਥਾਣੇਦਾਰ ਦੀ ਇੱਕ ਲੜਕੀ ਦੇ ਨਾਲ ਪਹਿਲਾਂ ਘਰ ਦੇ ਵਿੱਚ ਗੰਦੀਆਂ ਹਰਕਤਾਂ ਕਰਦਾ ਸੀ ਤੇ ਬਾਅਦ ਵਿੱਚ ਉਹਦੇ ਨਾਲ ਡਿਜੀਟਲ ਰੇਪ ਕੀਤਾ ਗਿਆ ਇਦੂ ਘਟਿਆ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਬਤਵਾ ਜਰੂਰ ਜਿਹੜਾ ਸ਼ੇਅਰ ਕਰਿਓ ਇਹਨਾਂ ਦੇ ਕਰਤੂਤਾਂ ਜਿਹੜੀਆਂ ਇਹ ਜਗ ਜਾਰ ਹੋਣੀਆਂ ਚਾਹੀਦੀਆਂ ਨੇ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਵੈਦਿਕਾ ਖਾਲਸਾ ਵੈਦਿਕੀ ਪਤੀ